ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਰਾਜਸਥਾਨ ਦਾ ਸ਼ਹਿਰ ਜੈਸਲਮੇਰ। ਤੇ ਆਪਾਂ ਜਾ ਰਹੇ ਹਾਂ ਜੈਸਲਮੇਰ ਨੂੰ। ਇਹ ਰਸਤੇ ਦੇ ਵਿੱਚ ਪਿੰਡ ਆਉਂਦਾ ਹੈ ਚਾਚਾ। ਇੱਧਰ ਕਾਫੀ ਜਿਹੜੇ ਰਿਸ਼ਤੇ ਨੇ, ਜਿਸ ਤਰ੍ਹਾਂ ਬਾਪ, ਕੁੜੀ, ਇੱਦਾਂ ਦੇ ਪਿੰਡਾਂ ਦੇ ਨਾਮ ਨੇ, ਤੇ ਇਹ ਰਸਤੇ ਦੇ ਵਿੱਚ ਹੀ ਆਉਂਦਾ ਹੈ ਪਿੰਡ ਚਾਚਾ ਪੋਖਰਨ ਤੋਂ ਜਦੋਂ ਆਪਾਂ ਜੈਸਲਮੇਰ ਵੱਲ ਨੂੰ ਜਾਂਦੇ ਹਾਂ। ਤੇ ਇੱਧਰ ਬਹੁਤ ਸਾਰੀਆਂ ਘਟਨਾਵਾਂ ਹੋਈਆਂ ਨੇ। ਜਿਹੜਾ ਪਰਮਾਣੂ ਬੰਬ ਦਾ ਪ੍ਰੀਖਣ ਕੀਤਾ ਗਿਆ ਸੀ, ਉਹ ਵੀ ਇਸੇ ਰੋਡ 'ਤੇ ਹੀ ਪੈਂਦਾ ਪਿੰਡ, ਉੱਥੇ ਹੋਇਆ ਸੀ। ਇਹ ਦੋਸਤੋ ਬਹੁਤ ਖੁੱਲ੍ਹਾ ਏਰੀਆ ਹੈ ਸਾਰਾ, ਤੇ ਲਗਭਗ ਇਹ ਸਾਰਾ ਏਰੀਆ ਖਾਲੀ ਪਿਆ ਹੈ। ਇਹ ਸ਼ਾਮ ਦੇ ਸਮੇਂ ਦਾ ਦ੍ਰਿਸ਼ ਹੈ ਤੇ ਆਪਾਂ ਜੈਸਲਮੇਰ ਨੂੰ ਜਾ ਰਹੇ ਹਾਂ। ਸੜਕਾਂ ਦੇ ਦੋਨਾਂ ਪਾਸੇ ਕੁਛ ਵੀ ਨਹੀਂ ਹੈ, ਦੂਰ ਦੂਰ ਤੱਕ ਨਜ਼ਰ ਆਉਂਦਾ, ਔਰ ਪਿੰਡ ਸ਼ਹਿਰ ਉਹ ਵੀ ਬਹੁਤ ਦੂਰ ਦੂਰ ਜਾ ਕੇ ਆ। ਪੋਖਰਨ ਤੋਂ ਜਦੋਂ ਆਪਾਂ ਨਿਕਲਦੇ ਹਾਂ ਤਾਂ ਰਸਤੇ ਦੇ ਵਿੱਚ ਇੱਕ ਸਿਰਫ ਲਾਠੀ ਨਾਮ ਦਾ ਕਸਬਾ ਆਉਂਦਾ ਹੈ, ਬਾਕੀ ਇੱਕ ਦੋ ਛੋਟੇ ਛੋਟੇ ਪਿੰਡ ਆਉਂਦੇ ਆ। ਇਹ ਸ਼ਾਮ ਦਾ ਸਮਾਂ ਹੈ ਦੋਸਤੋ, ਤੇ ਬਹੁਤ ਸੋਹਣਾ ਜਿਹੜਾ ਆਸੇ-ਪਾਸੇ ਦਾ ਵਿਊ ਇਹ ਸਾਹਮਣੇ ਨਜ਼ਰ ਆ ਰਹੇ ਜੋ ਪੌਣ ਚੱਕੀ ਆ, ਜਿਨ੍ਹਾਂ ਦੇ ਨਾਲ ਬਿਜਲੀ ਪੈਦਾ ਹੁੰਦੀ ਆ। ਤੇ ਦੱਸਦੇ ਨੇ ਕਿ ਇਹ ਬਹੁਤ ਵੱਡੇ ਘਰਾਣੇ ਜਾਂ ਜੋ ਫਿਲਮੀ ਐਕਟਰ ਨੇ, ਇਹ ਉਹਨਾਂ ਨੇ ਪ੍ਰੋਜੈਕਟ ਲਗਾਏ ਹੋਏ ਆ ਬਿਜਲੀ ਦੀ ਪੈਦਾਵਾਰ ਦੇ। ਬਿਜਲੀ ਪੈਦਾ ਕਰਕੇ ਜੋ ਵੱਡੀਆਂ ਵੱਡੀਆਂ ਇੰਡਸਟਰੀਆਂ ਨੇ ਉਹਨਾਂ ਨੂੰ ਬਿਜਲੀ ਵੇਚੀ ਜਾਂਦੀ ਆ। ਤੇ ਦੋਸਤੋ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਜੈਸਲਮੇਰ ਆ, ਇਕੱਤੀ ਦਸੰਬਰ ਜਾਂ ਨਵਾਂ ਸਾਲ ਕਹਿ ਲਓ ਕਿ ਲੋਕ ਮਨਾਉਣ ਲਈ ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਪਹੁੰਚਦੇ ਨੇ। ਤੇ ਅਸੀਂ ਥੋੜ੍ਹਾ ਜਿਹਾ ਲੇਟ ਹੋ ਗਏ ਸੀ, ਤੇ ਇਹ ਸ਼ਾਮ ਨਾਈਟ ਦਾ ਵਿਊ ਤੁਸੀਂ ਵੀਡੀਓ ਤੇ ਫੋਟੋਆਂ ਦੇ ਵਿੱਚ ਦੇਖ ਰਹੇ ਹੋ। ਇਹ ਦੋਸਤੋ ਇਸ ਨੂੰ ਗੋਲਡਨ ਸ਼ਹਿਰ ਵੀ ਕਿਹਾ ਜਾਂਦਾ ਹੈ, ਕਿਉਂਕਿ ਇੱਥੇ ਜਿੰਨਾ ਵੀ ਪੱਥਰ ਹੈ ਜਾਂ ਇਮਾਰਤਾਂ ਨੇ ਉਹ ਸਾਰੀਆਂ ਤੁਹਾਨੂੰ ਗੋਲਡਨ ਕਲਰ ਦੀਆਂ ਨਜ਼ਰ ਆਉਣਗੀਆਂ। ਇਹ ਦੋਸਤੋ ਗਾਡੀਸਰ ਲੇਕ ਦੇ ਨਾਂ ਨਾਲ ਮਸ਼ਹੂਰ ਆ, ਤੇ ਗਾਡੀਸਰ ਇਹਦੇ ਨਾਲ ਪਿੰਡ ਆ ਜੈਸਲਮੇਰ ਦੇ, ਤੇ ਉਸੇ ਦੇ ਨਾਂ 'ਤੇ ਹੀ ਇਸ ਝੀਲ ਦਾ ਨਾਮ ਪਿਆ ਹੋਇਆ ਹੈ। ਦੋਸਤੋ ਜਿਹੜਾ ਜੈਸਲਮੇਰ ਸ਼ਹਿਰ ਸੀ, ਇਸ ਦੀ ਰਾਜਾ ਜੈਸਲ ਦੇ ਵੱਲੋਂ ਗਿਆਰਾਂ ਸੌ ਛਪੰਜਾ ਦੇ ਵਿੱਚ ਜਿਹੜੀ ਸਥਾਪਨਾ ਕੀਤੀ ਗਈ ਸੀ, ਇਸ ਸ਼ਹਿਰ ਨੂੰ ਵਸਾਇਆ ਗਿਆ ਸੀ। ਤੇ ਇਹ ਭਾਰਤ ਪਾਕਿਸਤਾਨ ਦੀ ਸਰਹੱਦ 'ਤੇ ਆਉਂਦਾ ਹੈ ਸ਼ਹਿਰ, ਲਾਸਟ ਸ਼ਹਿਰ ਆ ਇੱਧਰੋਂ ਰਾਜਸਥਾਨ ਦਾ। ਜੈਸਲਮੇਰ ਤੋਂ ਥੋੜ੍ਹਾ ਅੱਗੇ ਜਾਈਏ ਤਾਂ ਇੱਕ ਤਨੌਟ ਨਾਂ ਦਾ ਕਸਬਾ ਵੀ ਆਉਂਦਾ ਹੈ, ਜਿੱਥੇ ਤਨੌਟ ਮਾਤਾ ਮੰਦਿਰ ਬਹੁਤ ਮਸ਼ਹੂਰ ਆ। ਦੱਸਦੇ ਆ ਕਿ ਉੱਨੀ ਸੌ ਇਕਹੱਤਰ ਦੀ ਜੰਗ ਵੇਲੇ ਜਦੋਂ ਪਾਕਿਸਤਾਨ ਵੱਲੋਂ ਬੰਬਬਾਰੀ ਕੀਤੀ ਗਈ ਤਾਂ ਉਹ ਮੰਦਿਰ ਦੇ ਵਿੱਚ ਕੁਛ ਬੰਬ ਡਿੱਗੇ ਸੀ ਆ ਕੇ, ਪਰ ਉਹ ਬੰਬ ਚੱਲੇ ਨਹੀਂ ਸੀ ਅਤੇ ਅੱਜ ਤੱਕ ਵੀ ਉਹ ਬੰਬ ਉੱਥੇ ਮੌਜੂਦ ਨੇ। ਅਤੇ ਇਸ ਤਰ੍ਹਾਂ ਦੀਆਂ ਜੈਸਲਮੇਰ ਦੇ ਵਿੱਚ ਬਹੁਤ ਸਾਰੀਆਂ ਥਾਵਾਂ ਨੇ। ਅਗਰ ਅਸੀਂ ਸਾਰਾ ਇਸ ਨੂੰ ਘੁੰਮਣਾ ਚਾਹੀਏ ਤਾਂ ਕੋਈ ਦੋ ਚਾਰ ਦਿਨ ਦਾ ਟਾਈਮ ਲੈ ਕੇ ਅਤੇ ਬਹੁਤ ਕੁਛ ਇੱਥੇ ਅਸੀਂ ਦੇਖ ਸਕਦੇ ਹਾਂ। ਇਹ ਤੁਸੀਂ ਜਿਹੜੀ ਇੱਥੇ ਗੜੀਸਰ ਲੇਕ ਆ, ਉਸ ਦਾ ਸਵੇਰ ਸਮੇਂ ਦਾ ਜਿਹੜਾ ਵਿਊ ਦੋਸਤੋ ਤੁਸੀਂ ਦੇਖ ਰਹੇ ਹੋ। ਇਸ ਤੋਂ ਇਲਾਵਾ ਇਹ ਇੱਥੇ ਛੋਟੀ ਜਿਹੀ ਮਾਰਕੀਟ ਬਣੀ ਹੋਈ ਹੈ, ਅਗਰ ਆਪਾਂ ਕੋਈ ਕਿਸੇ ਤਰ੍ਹਾਂ ਦੀ ਖਰੀਦਦਾਰੀ ਕਰਨੀ ਚਾਹੁੰਦੇ ਹਾਂ। ਇਹ ਸਾਰਾ ਪਿਓਰ ਚਮੜੇ ਦੀਆਂ ਚੀਜ਼ਾਂ ਨੇ। ਇਸ ਤੋਂ ਇਲਾਵਾ ਦੋਸਤੋ ਵੀਡੀਓ ਦੇ ਵਿੱਚ ਜੈਸਲਮੇਰ ਦੇ ਵਿੱਚ ਗੁਰਦੁਆਰਾ ਸਾਹਿਬ ਤੁਸੀਂ ਦੇਖ ਰਹੇ ਹੋ, ਗੁਰਦੁਆਰਾ ਸਾਧ ਸੰਗਤ ਜੈਸਲਮੇਰ। ਦੋਸਤੋ ਇਸ ਤੋਂ ਇਲਾਵਾ ਇਹ ਸਾਹਮਣੇ ਕਿਲ੍ਹਾ ਨਜ਼ਰ ਆ ਰਿਹਾ ਹੈ। ਕਿਲ੍ਹਾ ਵੀ ਇਹ ਗਿਆਰਾਂ ਸੌ ਛਪੰਜਾ ਦੇ ਵਿੱਚ ਹੀ ਬਣਾਇਆ ਗਿਆ ਸੀ ਅਤੇ ਇੱਥੇ ਜਿੰਨੀਆਂ ਵੀ ਇਮਾਰਤਾਂ ਤੁਸੀਂ ਦੇਖ ਰਹੇ ਹੋ, ਸਾਰੀਆਂ ਤਕਰੀਬਨ ਤੁਹਾਨੂੰ ਗੋਲਡਨ ਕਲਰ ਦੀਆਂ ਮਿਲਣਗੀਆਂ। ਅਤੇ ਇਹ ਸ਼ਹਿਰ ਕੋਈ ਬਹੁਤਾ ਵੱਡਾ ਨਹੀਂ ਹੈ। ਅਗਰ ਅਸੀਂ ਇੱਥੇ ਪੈਦਲ ਵੀ ਘੁੰਮਣਾ ਚਾਹੀਏ ਤਾਂ ਕੋਈ ਇਹ ਜ਼ਿਆਦਾ ਵੱਡਾ ਸ਼ਹਿਰ ਨਹੀਂ ਹੈ, ਛੋਟਾ ਜਿਹਾ ਸ਼ਹਿਰ ਆ, ਪਰ ਬਹੁਤ ਸੋਹਣਾ ਹੈ ਅਤੇ ਬਹੁਤ ਦੂਰ ਦੂਰ ਤੋਂ ਲੋਕ ਇੱਥੇ ਇਸ ਨੂੰ ਵੇਖਣ ਲਈ ਆਉਂਦੇ ਆ। ਦੋਸਤੋ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।